8 ਮਿੰਟ ਬਾਕੀ ਹੈ।
ਹੈਲੋ ਹੈਲੋ, ਹਾਂਜੀ, ਹੈਲੋ। ਹਾਂ, ਦੀਪ ਗੇੜਾ ਵਾਲਿਆਂ ਨੂੰ ਬੇਨਤੀ ਆ, ਉਹ ਵਾਰਮ ਅਪ ਰਹਿਣ, ਕਦੇ ਵੀ ਉਹਨਾਂ ਨੂੰ ਮੌਕੇ ਦੀ ਗਰਾਊਂਡ 'ਚ ਵੜਨਾ ਪੈ ਸਕਦਾ। ਪਹਿਲਾ ਨੰਬਰ ਉਹਨਾਂ ਦਾ ਲਿਖਿਆ ਹੋਇਆ ਸੀਗਾ ਦੀਪਗੜ੍ਹ ਵਾਲੇ। ਬਾ ਵਾਰਮ ਅਪ ਰਹੀ ਵੀਰ ਬਣ ਕੇ, ਕੋਈ ਗੱਲ ਨਹੀਂ ਸੁਣਨੀ ਤੈਨੂੰ ਮੈਂ ਦੱਸਤੀ ਗੱਲ। 12:50 ਹੈ ਇੱਥੋਂ ਜਾ ਵੜਾ, ਕਾਰਡ ਆਊ ਤੈਨੂੰ ਬਸ। ਜਦੋਂ ਜਦੋਂ ਵੀ ਕੋਈ ਲੂਜ਼ ਕਰਦੀ ਆ, ਪਹਿਲਾ ਨੰਬਰ ਤੇਰਾ ਗਾ, ਤੇਰੇ ਹੀ ਨਾਂ ਬੋਲਿਆ ਜਾ ਕੇ ਉਹਦਾ ਵਾਰਮ ਅਪ ਹੋਇਆ, ਪਤਾ ਨਹੀਂ ਕਿਹੜੀ ਟੀਮ ਲੂਜ਼ ਕਰ ਜੇ, ਉਹਦੀ ਹੋਣਾ ਪਊਗਾ।
ਲਓ, ਇਹ ਪਹਿਲੀ ਵਾਰ ਮੇਰੇ ਖਿਆਲ ਦੇ ਵਿੱਚ ਹੋਣਾ ਹੈ, ਅੱਜ ਤੱਕ ਨਾ ਕਿਸੇ ਟੂਰਨਾਮੈਂਟ ਤੇ ਹੋਇਆ ਤੇ ਨਾ ਹੋ ਸਕਦਾ ਵੀ ਅਗਲੇ ਸਾਲਾਂ ਦੇ ਵਿੱਚ ਹੋਣ ਲੱਗ ਜੇ, ਆਹ ਸੀਜ਼ਨ 'ਚ ਹੋਣ ਲੱਗ ਜੇ ਤਾਂ ਵਧੀਆ ਉਪਰਾਲਾ। ਮੈਨੂੰ ਐਂ ਦੱਸੋ, ਪਲੇਅਰ ਕਹਿੰਦੇ ਜੀ ਅਸੀਂ 2 ਵਜੇ ਆਉਣੇ ਆ, 4 ਵਜੇ ਆਉਣੇ ਆ, ਅੱਜ ਕਿਵੇਂ 11 ਵਜੇ ਪਹੁੰਚੇ ਹੋ? ਇਹ ਰੂਲ ਹੋਣਾ ਚਾਹੀਦਾ। ਮੈਂ ਇੱਕ ਵਾਰ ਸਾਰੇ ਨਗਰ ਦਾ ਤੇ ਸਾਰੇ ਟੂਰਨਾਮੈਂਟ ਕਮੇਟੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਜਿਹੜੇ ਸਾਡੇ ਕਹਿੰਦੇ ਨਾ ਕਬੱਡੀ ਵਾਲੇ ਕਬੱਡੀ ਚੋਂ ਹਨੇਰਾ ਦੂਰ ਕਰਨਾ ਤਾਂ ਆਹ ਟੂਰਨਾਮੈਂਟ ਕਮੇਟੀ ਵਰਗੀ ਕਮੇਟੀ ਬਣੋ, ਆਹ ਟੂਰਨਾਮੈਂਟ ਕਮੇਟੀ ਵਰਗੀ ਕਮੇਟੀ ਬਣੋ। ਇਹ ਨਾ ਕਿਉਂ ਸਾਡੇ ਸੀਲੂ ਖੇਡੇ, ਸਾਡੇ ਜੱਗੂ ਖੇਡੇ, ਸਾਡੇ ਦੀਪਕ ਬੁਰਜੀ ਖੇਡੇ, ਜਿਹੜਾ ਆ ਗਿਆ ਉਹੀ ਪਲੇਅਰ ਹੈ। ਆਉਣ ਵਾਲੇ ਦਾ ਸਾਰੇ ਦਾ ਸਤਿਕਾਰ ਕਰੋ, 32 ਟੀਮਾਂ ਐਂਟਰ ਕਰੋ, ਆਪਣੇ ਆਪ ਕਬੱਡੀ ਚੋਂ ਹਨੇਰਾ ਦੂਰ ਹੋ ਜਾਊਗਾ, ਆਪਣੇ ਆਪ ਹਨੇਰਾ ਦੂਰ ਹੋ ਜੂ। ਆਹੀ ਪਲੇਅਰ ਨੇ, ਅਸੀਂ ਇੱਜ਼ਤ ਕਰਦੇ ਹਾਂ ਪਲੇਅਰਾਂ ਦੀ। ਇਹੀ ਪਲੇਅਰ ਜਿਹੜੇ 4-4 ਵਜੇ ਆਉਂਦੇ, ਅੱਜ 11 ਵਜੇ ਨੂੰ ਬੈਠੇ ਆ। ਇਹ ਰੂਲ ਸਾਰਿਆਂ ਦੇ ਲਈ ਲਾਗੂ ਹੈ, ਭਾਵੇਂ ਕੋਈ ਤਕੜਾ ਭਾਵੇਂ ਕੋਈ ਮਾੜਾ। ਜਿਹੜਾ ਗਰਾਊਂਡ 'ਚ ਆ ਗਿਆ ਉਹ ਮਾੜਾ ਨਹੀਂ ਹੁੰਦਾ, ਉਹ ਸਾਰੇ ਹੀ ਤਕੜੇ ਹੁੰਦੇ ਆ। ਮੌਕਾ ਮਿਲਣਾ ਚਾਹੀਦਾ, ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ। ਹੈਲੋ, ਰੂਮੀ ਤੇ ਭਗਤਾ, 12:50 ਦਾ ਸਮਾਂ ਵੀਰੇ, ਇਹ ਨਾ ਕਿਉਂ ਸਾਊਂਡ ਵਾਲੇ ਨੂੰ।